ਸਰ, ਜਿਹੜਾ ਕਿ ਅੱਜ ਪ੍ਰਸ਼ਾਸਨ ਵੱਲੋਂ ਕਹਿ ਲਓ ਕਿ ਜਿਹੜਾ ਕਿ ਸ਼ਹਿਰ ਦੇ ਵਿੱਚ ਲੰਬੇ ਸਮੇਂ ਤੋਂ ਕੂੜੇ ਦੀ ਸਮੱਸਿਆ ਨੂੰ ਲੈ ਕੇ ਕੂੜਾ ਡੰਪ ਹੋਇਆ ਪਿਆ ਸੀ, ਅੱਜ ਪ੍ਰਸ਼ਾਸਨ ਦੀ ਕਹਿ ਲਓ ਕਿ ਕੋਸ਼ਿਸ਼ ਨਾਲ ਇਹ ਕੂੜਾ ਚੁਕਵਾਇਆ ਜਾ ਰਿਹਾ ਹੈ। ਆਉਣ ਵਾਲੇ ਟਾਈਮ ਤੇ ਕਿਸ ਹਾਲਾਤਾਂ ਦੇ ਵਿੱਚ ਸ਼ਹਿਰ ਦੀ ਜਿਹੜੀ ਸਫਾਈ ਵਿਵਸਥਾ ਨੂੰ ਦੇਖਿਆ ਜਾਵੇਗਾ?
ਦੇਖੋ ਜੀ, ਮੇਰੀ ਬੇਨਤੀ ਹੈ ਕਿ ਸਮੱਸਿਆ ਵਾਕਈ ਹਕੀਕਤ ਦੇ ਵਿੱਚ ਜੈਨੂਅਨ ਸੀਗੀ। ਅਸੀਂ ਕੋਸ਼ਿਸ਼ ਕਰ ਰਹੇ ਸੀਗੇ ਇਹਦਾ ਕੋਈ ਸਮਾਧਾਨ ਕਰੀਏ। ਮੇਰੀ ਰੈਗੂਲਰ ਕਮਿਸ਼ਨਰ ਮੈਡਮ ਨਾਲ ਵੀ ਗੱਲ ਹੁੰਦੀ ਰਹੀ, ਤਾਂ ਇਹ ਗੰਭੀਰਤਾ ਨੂੰ ਦੇਖਦੇ ਹੋਏ ਅਸੀਂ ਕੋਸ਼ਿਸ਼ ਕੀਤੀ ਹੈ ਕਿ ਬਈ ਇਹਦਾ ਹੱਲ ਨਿਕਲੇ। ਮੈਨੂੰ ਕਮਿਸ਼ਨਰ ਮੈਡਮ ਨੇ ਭਰੋਸਾ ਦਵਾਇਆ ਕਿ ਆਉਣ ਵਾਲੇ ਟਾਈਮ ਦੇ ਵਿੱਚ ਇਹੋ ਜਿਹੀ ਕੋਈ ਦਿੱਕਤ ਨਹੀਂ ਆਏਗੀ। ਮੇਰੇ ਵੱਲੋਂ ਵੀ ਮੈਮ ਨੂੰ ਇਹੀ ਆਦੇਸ਼ ਹੋਏ ਨੇ ਕਿ ਇੱਕ ਤਾਂ ਸਫਾਈ ਅਭਿਆਨ ਸ਼ੁਰੂ ਕੀਤਾ ਜਾਵੇ ਵਿਸ਼ੇਸ਼ ਤੌਰ ਤੇ, ਤਾਂ ਕਿ ਪੂਰੇ ਸ਼ਹਿਰ ਦੀ ਸਫਾਈ ਰਹੇ। ਸਪੈਸ਼ਲੀ ਇਹ ਜੋ ਮੌਨਸੂਨ ਸੀਜ਼ਨ ਹੈ, ਬਾਰਿਸ਼ਾਂ ਦਾ ਸੀਜ਼ਨ ਹੈ, ਇਹਨੂੰ ਦੇਖਦੇ ਹੋਏ ਪੂਰੇ ਸ਼ਹਿਰ ਦੇ ਵਿੱਚ ਇੱਕ ਵਿਸ਼ੇਸ਼ ਜੋ ਸਫਾਈ ਅਭਿਆਨ ਹੈ ਉਹ ਸ਼ੁਰੂ ਕੀਤਾ ਜਾਵੇ। ਨੰਬਰ 2 ਗੱਲ ਇਹ ਹੈ ਕਿ ਜਿਹੜੇ ਜਿਹੜੇ ਏਰੀਆ ਦੇ ਵਿੱਚ ਜੋ ਪ੍ਰਭਾਵਿਤ ਏਰੀਆ ਨੇ, ਜਿਹਦੇ ਵਿੱਚ ਜੋ ਥੋੜ੍ਹਾ ਜ਼ਿਆਦਾ ਕੂੜਾ ਦਿਖਦਾ, ਉਹਦੇ ਵਿੱਚ ਵਿਸ਼ੇਸ਼ ਅਭਿਆਨ ਦੇ ਤੌਰ ਤੇ ਉਹਨੂੰ ਸਾਫ਼ ਕਰਵਾਇਆ ਜਾਵੇ ਅਤੇ ਰੂਟੀਨ ਦੇ ਵਿੱਚ ਜੋ ਆਪਣੇ ਸਾਰੇ ਏਰੀਆਜ਼ ਨੇ ਉਹਨੂੰ ਸਾਫ਼ ਰੱਖਿਆ ਜਾਵੇ। ਇਹਦੇ ਵਿੱਚ ਇੱਕ ਹੋਰ ਮੈਂ ਹਦਾਇਤ ਕੀਤੀ ਹੈ ਕਿ ਕਿਉਂਕਿ ਮੱਛਰਾਂ ਦਾ ਇਸ ਸੀਜ਼ਨ ਦੇ ਵਿੱਚ ਕਾਫੀ ਹੋ ਜਾਂਦਾ, ਇਕੱਠ ਹੋ ਜਾਂਦਾ, ਤਾਂ ਉਹਨੂੰ ਦੇਖਦੇ ਹੋਏ ਫੋਗਿੰਗ ਦੀ ਜੋ ਪ੍ਰੋਸੈਸ ਹੈ ਉਹ ਵੀ ਰੈਗੂਲਰ ਪੱਧਰ ਤੇ ਕੀਤਾ ਜਾਵੇ।
ਸਰ, ਜਿਹੜੀ ਡੰਪ ਦੀ ਸਮੱਸਿਆ ਨੂੰ ਪਰਮਾਨੈਂਟ ਕਿਸ ਤਰੀਕੇ ਨਾਲ ਹੱਲ ਕੀਤਾ ਜਾਵੇ?
ਦੇਖੋ ਜੀ, ਮੇਰੀ ਉਸ ਸੰਬੰਧ ਦੇ ਵਿੱਚ ਗੱਲ ਹੋਈ ਹੈ, ਤਾਂ ਇੱਕ ਪ੍ਰਪੋਜ਼ਲ ਬਣਾ ਰਹੇ ਹਾਂ, ਯੂਨੀਫਾਈਡ ਇੰਟੀਗ੍ਰੇਟਿਡ ਵੇਸਟ ਪ੍ਰਪੋਜ਼ਲ ਦਾ ਇੱਕ ਪਲਾਨ ਬਣਾ ਰਹੇ ਹਾਂ। ਉਮੀਦ ਹੈ ਉਹ ਆਉਣ ਵਾਲੇ ਟਾਈਮ ਦੇ ਵਿੱਚ ਮੁਕੰਮਲ ਹੋ ਜਾਏਗਾ। ਪਰ ਫੌਰੀ ਹੱਲ ਵਾਸਤੇ ਵੀ ਅਸੀਂ ਇੱਕ ਅੱਜ ਬੜੇ ਦਿਨਾਂ ਤੋਂ ਸਾਡੀ ਇੱਕ ਜੱਦੋ-ਜਹਿਦ ਚੱਲੇ ਆ ਰਹੀ ਸੀ, ਉਹ ਅਸੀਂ ਜਗ੍ਹਾ ਆਇਡੈਂਟੀਫਾਈ ਕਰ ਲਈ ਹੈ ਔਰ ਉਹ ਵੀ ਫੌਰੀ ਤੌਰ ਤੇ ਜੋ ਇਮੀਡੀਏਟ ਰਿਲੀਫ ਦੇਣਾ ਉਹ ਸਾਨੂੰ ਅੱਜ ਮਿਲ ਜਾਊਗਾ।
ਜਿਹੜਾ ਕਿ ਤੁਹਾਡੇ ਵੱਲੋਂ ਕੂੜੇ ਦੀ ਸਮੱਸਿਆ ਨੂੰ ਲੈ ਕੇ ਪਿਛਲੇ ਲੰਬੇ ਸਮੇਂ ਤੋਂ ਸੰਘਰਸ਼ ਕੀਤਾ ਜਾ ਰਿਹਾ ਸੀ, ਤਾਂ ਪ੍ਰਸ਼ਾਸਨ ਵੱਲੋਂ ਅੱਜ ਕਹਿ ਲਓ ਕਿ ਕੂੜੇ ਦੀ ਜਿਹੜੀ ਕਿ ਸਮੱਸਿਆ ਨੂੰ ਹੱਲ ਕੀਤਾ ਗਿਆ, ਸ਼ਹਿਰ ਦੇ ਵਿੱਚ ਕੂੜਾ ਚੁਕਾਇਆ ਜਾ ਰਿਹਾ ਵਾ। ਕਿੱਦਾਂ ਦੇਖਦੇ ਪ੍ਰਸ਼ਾਸਨ ਦੇ ਕੰਮ ਨੂੰ?
ਮੈਂ ਗੁਰਮੀਤ ਲਾਲ ਬਿੱਟੂ, ਪ੍ਰਧਾਨ ਏਕਤਾ ਪਾਰਟੀ। ਦੇਖੋ, ਅੱਜ ਤੋਂ 2 ਸਾਲ ਪਹਿਲਾਂ ਵੀ ਇਹ ਕੂੜੇ ਦੀ ਬੜੀ ਇੱਕ ਵੱਡੀ ਸਮੱਸਿਆ ਆਈ ਸੀਗੀ। ਉਦੋਂ ਵੀ ਮੈਂ ਸਮਝਦਾ ਵੀ ਏਕਤਾ ਪਾਰਟੀ ਤੇ ਏਕਤਾ ਪਾਰਟੀ ਦੇ ਵਰਕਰਾਂ ਨੇ ਕਾਫੀ ਜੱਦੋ-ਜਹਿਦ ਕੀਤੀ, ਕਾਫੀ ਪ੍ਰੋਗਰਾਮ ਕੀਤੇ। ਉਦੋਂ ਵੀ ਮੈਂ ਸਮਝਦਾ ਪ੍ਰਸ਼ਾਸਨ ਜਿਹੜਾ ਹਰਕਤ 'ਚ ਆਇਆ ਸੀਗਾ ਤੇ ਉਹਨਾਂ ਨੇ ਤੁਰੰਤ ਕੂੜਾ ਜਿਹੜਾ ਚੱਕਿਆ ਗਿਆ। ਪਹਿਲੀ ਗੱਲ ਦੇਖੋ ਜੀ, ਇਹ 'ਚ ਪ੍ਰਸ਼ਾਸਨ ਦਾ ਤੇ ਵਿਚਾਰਿਆਂ ਦਾ ਕਸੂਰ ਹੀ ਕੋਈ ਨਹੀਂ ਗਾ, ਕਸੂਰ ਸੀਗਾ ਸਰਕਾਰਾਂ ਦਾ। ਮੈਂ ਬਾਰ-ਬਾਰ ਕਿਉਂ ਰਾਣਾ ਗੁਰਜੀਤ ਸਿੰਘ ਦਾ ਕਹਿਣ ਦਿਆਂ ਵਾਂ ਵੀ ਦੇਖੋ, ਅਸੀਂ ਇਹ ਕੂੜੇ ਸੰਬੰਧੀ ਅਸੀਂ ਚੰਦੀ ਜੀ ਨਾਲ ਵੀ ਗੱਲ ਕੀਤੀ ਸੀਗੀ ਅੱਜ ਤੋਂ 15-20 ਦਿਨ ਪਹਿਲਾਂ। ਉਹਨਾਂ ਨੇ ਵੀ ਕਿਹਾ ਸੀਗਾ ਕਿ ਇਹਦਾ ਕੂੜੇ ਦਾ ਬਹੁਤ ਛੇਤੀ ਜਿਹੜਾ ਸਮੱਸਿਆ ਦਾ ਹੱਲ ਹੋਊਗਾ। ਪਰ ਦੇਖੋ, ਏਕਤਾ ਪਾਰਟੀ ਨੇ ਚਾਰ ਪੰਜ ਪ੍ਰੈਸ ਕਾਨਫਰੰਸਾਂ ਕੀਤੀਆਂ ਔਰ 22 ਦਾ ਇੱਕ ਵੱਡਾ ਪ੍ਰੋਗਰਾਮ ਰੱਖਿਆ ਸੀਗਾ ਵੀ ਐਤਕੀ ਅਸੀਂ ਕਾਫੀ ਜਥੇਬੰਦੀਆਂ ਨੂੰ ਨਾਲ ਲੈ ਕੇ ਵੀ ਅਸੀਂ ਜਿਹੜਾ ਪ੍ਰੋਗਰਾਮ ਰੱਖਿਆ ਸੀਗਾ। ਪਰ ਦੇਖੋ, ਪ੍ਰੋਗਰਾਮ ਤੋਂ ਪਹਿਲਾਂ ਹੀ ਮੈਂ ਸਮਝਦਾ ਵੀ ਜਿਹੜੇ ਆਮ ਪਾਰਟੀ ਦੇ ਹਲਕਾ ਇੰਚਾਰਜ ਹੈਗੇ ਆ, ਦੇਖੋ, 25 ਸਾਲਾਂ 'ਚ ਉਹਨਾਂ ਦੇ ਕੋਲ ਅੱਜ ਤੱਕ ਜਗ੍ਹਾ ਨਹੀਂ ਲੱਭੀ। ਇਹਨਾਂ ਨੂੰ ਦੇਖੋ, ਮੈਂ ਸਮਝਦਾ ਵੀ ਇਹਨਾਂ ਨੂੰ ਕੋਈ ਮਹੀਨਾ ਕੁ ਨਹੀਂ ਹੋਇਆ ਬਣਿਆ ਨੂੰ, ਇਹਨਾਂ ਨੇ 3 ਕਿੱਲੇ ਜ਼ਮੀਨ ਜਿਹੜੀ ਹੈ ਸਰਕਾਰ ਵੱਲੋਂ ਲੈ ਕੇ ਉਹਦਾ ਕੂੜੇ ਦਾ ਮੈਂ ਸਮਝਦਾ ਬਹੁਤ ਵਧੀਆ ਹੱਲ ਕੀਤਾ। ਉਹ ਸਿੱਧੀ ਚਪੇੜ ਮੈਂ ਸਮਝਦਾ ਉਹਨਾਂ ਦੇ ਵੱਜੀ ਹੈ, ਜਿਨ੍ਹਾਂ ਨੇ 25 ਸਾਲ ਲਾ ਕੇ ਵੀ ਕੂੜੇ ਦਾ ਜਿਹੜਾ ਵੀ ਇਹਦਾ ਹੱਲ ਨਹੀਂ ਕੀਤਾ। ਵੀ ਮੈਂ ਦੇਖਣ ਡਿਆ ਸੀ ਵੀ ਫੇਸਬੁੱਕ 'ਚ ਫੋਟੋਆਂ, ਕੋਈ ਹੱਥ ਖੜ੍ਹੇ ਕਰਕੇ ਐਂ ਕਹਿਣ ਡਿਆ, ਕੋਈ ਇੰਨੇ ਬੇਸ਼ਰਮ ਲੋਕ ਆ। ਦੇਖੋ ਵੀ ਮੈਂ ਤਾਂ ਕਹਿੰਦਾ ਵੀ ਕਾਂਗਰਸੀਆਂ ਨੂੰ ਉਸ ਬੰਦੇ ਦਾ ਧੰਨਵਾਦ ਕਰਨਾ ਚਾਹੀਦਾ ਸੀ ਜਿਹਨੇ ਜਗ੍ਹਾ ਲੈ ਕੇ ਦਿੱਤੀ ਹੈ। ਤੁਹਾਡੇ ਕੋਲ ਤਾਂ ਹੱਲ ਹੋਇਆ ਹੀ ਨਹੀਂ ਅੱਜ ਤੱਕ। ਤੁਸੀਂ ਤਾਂ ਬੇਸ਼ਰਮ ਹੋ ਗਏ ਸੀਗੇ। ਤੁਸੀਂ ਤੇ ਸਿਰਫ, ਮੈਂ ਪਹਿਲਾਂ ਵੀ ਕਹਿੰਦਾ, ਤੁਸੀਂ ਚੈੱਕ ਲੈਣ ਵਾਲੇ ਹੀ ਆ, ਤੁਸੀਂ ਕੰਮ ਕਰਨ ਵਾਲੇ ਨਹੀਂ ਬੰਦੇ ਹੈਗੇ। ਪਰ ਦੇਖੋ, ਮੈਂ ਸਮਝਦਾ ਵੀ ਤੁਰੰਤ ਕੱਲ੍ਹ ਜਿਹੜੇ ਉੱਥੇ ਡੀਸੀ ਸਾਹਿਬ ਆਏ, ਮੈਡਮ ਕਮਿਸ਼ਨਰ ਉੱਥੇ ਆਈ ਔਰ ਬਹੁਤ ਵਧੀਆ ਮੈਂ ਸਮਝਦਾ ਮੌਕੇ ਤੇ ਵੀ ਮਸ਼ੀਨਾਂ ਬੁਲਾ ਕੇ ਉਹ ਡੰਪ ਉੱਥੋਂ ਚੁਕਵਾਇਆ ਗਿਆ, ਸਾਰਾ ਕੂੜਾ ਚੁਕਵਾਇਆ ਗਿਆ। ਔਰ ਇੱਕ ਦੋ ਦੇ ਵਿੱਚ ਮੈਂ ਸਮਝਦਾ ਕੂੜੇ ਦੀ ਸਮੱਸਿਆ ਜਿਹੜੀ ਹੈ ਹੁਣ ਪਰਮਾਨੈਂਟ ਜਿਹੜੀ ਹੈ ਉਹ ਹੱਲ ਹੋ ਗਈ ਹੈ। ਤੇ ਮੈਂ ਹੁਣ ਰਾਣੇ ਨੂੰ ਵੀ ਬੇਨਤੀ ਕਰਦਾ ਕਿ ਉਹ ਵੀ ਚੰਦੀ ਜੀ ਦਾ ਧੰਨਵਾਦ ਕਰਨ, ਕਿਉਂਕਿ ਦੇਖੋ, ਕਪੂਰਥਲਾ ਇੱਕ ਬਹੁਤ ਗੰਦਗੀ ਵਿੱਚ ਆ ਗਿਆ ਸੀਗਾ। ਮੈਂ ਪਹਿਲਾਂ ਵੀ ਕਿਹਾ ਸੀ, ਕਪੂਰਥਲਾ ਜਿਹੜਾ ਵਾ ਅੱਜ ਲਿਸਟਾਂ ਦੇ ਵਿੱਚ ਨਾਂ ਹੀ ਹੈ ਨਹੀਂ ਗਾ, ਕਿਉਂਕਿ ਲਿਸਟਾਂ ਵਿੱਚ ਉਹਨਾਂ ਲੋਕਾਂ ਦੇ ਨਾਮ ਆ ਜਿੰਨੇ ਅਰਬਾਂ ਕਰਬਾਂ ਰੁਪਈਆ ਮੈਂ ਸਮਝਦਾ ਆਪਣੇ ਘਰਾਂ 'ਚ ਲੈ ਗਏ ਆ। ਤੁਸੀਂ ਇਹ ਦੇਖੋ, ਜਦੋਂ 5 ਸਾਲਾਂ ਬਾਅਦ ਇਲੈਕਸ਼ਨ ਲੜਦੇ ਆ, ਇਹਨਾਂ ਦੇ ਹਾਲਾਤ ਕੀ ਹੁੰਦੇ ਆ। 5 ਸਾਲਾਂ ਬਾਅਦ ਇਹਨਾਂ ਦੇ ਮਹਿਲਾਂ ਚੱਲ ਜਾਓ, ਉਦੋਂ ਹਾਲਾਤ ਕੀ ਹੁੰਦੇ ਆ। ਵੀ ਕਪੂਰਥਲੇ ਦਾ ਬੇੜਾ ਕਰਨ ਵਾਸਤੇ ਸਭ ਤੋਂ ਜਿਹੜੀ ਹੈ ਉਹ ਕਾਂਗਰਸ ਪਾਰਟੀ ਹੈਗੀ ਆ। ਤੇ ਇਸੇ ਕਰਕੇ ਅਸੀਂ ਜਿਹੜਾ ਏਕਤਾ ਪਾਰਟੀ ਵੱਲੋਂ 22 ਤਰੀਕ ਨੂੰ ਪ੍ਰੋਗਰਾਮ ਰੱਖਿਆ ਸੀਗਾ, ਅਸੀਂ ਸਾਰਿਆਂ ਨੂੰ ਬੇਨਤੀ ਕੀਤੀ ਸੀਗੀ, ਚੰਦੀ ਜੀ ਨੂੰ ਵੀ ਪਹਿਲਾਂ ਬੇਨਤੀ ਕੀਤੀ ਸੀ, ਪ੍ਰਸ਼ਾਸਨ ਨੂੰ ਵੀ ਬੇਨਤੀ ਕੀਤੀ ਸੀਗੀ। ਪਰ ਦੇਖੋ, ਅਸੀਂ ਇਹਦੇ ਵਿੱਚ ਕੋਈ ਯੋਗਦਾਨ ਨਹੀਂ ਪਾਇਆ। ਅਸੀਂ ਸਿਰਫ ਸ਼ਹਿਰ ਦੀ ਸਮੱਸਿਆ ਨੂੰ ਲੈ ਕੇ ਏਕਤਾ ਪਾਰਟੀ ਨੇ ਪ੍ਰਸ਼ਾਸਨ ਦੀਆਂ ਅੱਖਾਂ ਖੋਲ੍ਹੀਆਂ।